ਤੂੰ ਕਾਹਦੇ ਲਈ ਕਿਉਂ ਕਰਦੇ ਏਦਾਂ? ਤੈਨੂੰ ਕੱਖ ਕਿਹਾ ਨਾ? ਇਹ ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆਹ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਹ ਸਕੂਲ ਦੀ ਫੀਸ ਤਾਰਨੀ ਆ। ਵੇਖੋ, ਆਹ ਸਿੱਖਾਂ ਦੇ ਬੱਚੇ ਹੋ ਸਕਦੇ ਏਦਾਂ ਦੇ, ਦੱਸੋ? ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ।
ਅੰਮ੍ਰਿਤਸਰੋਂ ਭਜਾਏ ਅੱਗੇ।
ਇਹ ਪੰਜਾਬ 'ਚ ਇਹਨਾਂ ਉਹ ਗੰਦ ਪਾਇਆ ਵਾ।
ਇਹ ਵੀ ਲੈ ਲਓ ਹੁਣ।
ਤੂੰ ਪੜ੍ਹਦਾ ਕਿੱਥੇ? ਸਕੂਲ ਕਿਹੜੇ ਪੜ੍ਹਦਾ ਇਹ ਦੱਸ ਮੈਨੂੰ।
ਨਹੀਂ ਪੜ੍ਹਦਾ ਬਈ।
ਨਹੀਂ ਪੜ੍ਹਦਾ? ਫਿਰ ਤੂੰ ਫਿਰ ਮੈਨੂੰ ਕਿਉਂ ਕਿਹਾ ਵੀ ਮੈਂ 500 ਰੁਪਈਆ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ?
ਮੰਮੀ ਡੈਡੀ ਦੀ ਫਿਰ ਤਾਂ ਲੱਗ ਕੇ। ਨਹੀਂ ਭਾਜੀ, ਹੁਣ ਨਹੀਂ।
ਨਹੀਂ, ਕੋਈ ਗੱਲ ਥੋੜ੍ਹੀ ਐ, ਇੱਕ ਤਖਤ ਤੇ ਏਡਾ, ਇਹ ਕੋਈ ਸ਼ਰਮ ਆਉਂਦੀ ਇਹਨਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ।
ਨਹੀਂ ਆਵਾਰਾ ਭਾਈ।
ਇਹ ਪ੍ਰਵਾਸੀ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਜਾਏ ਅਸੀਂ ਏਦਾਂ ਹੀ ਸਾਰੇ। ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ ਉਹ ਭੱਜ ਗਏ। ਇਹ ਲੋਕ ਵੇਖੋ, ਆ ਬੱਚੇ ਸਾਡੇ ਕਿਹੜੇ ਬੰਦੇ ਤੁਰ ਪਏ ਆ ਦਮਾਲੇ ਸਜਾ ਕੇ। ਆ ਜੰਤਰੀ ਫੜਾਉਣ ਡਿਆ, ਮੈਨੂੰ ਕਹਿੰਦਾ ਵੀ 500 ਰੁਪਈਆ। ਕਿੱਥੋਂ ਦਾ ਰਹਿਣ ਵਾਲਾ ਵਾ?
ਲੋਧੀਪੁਰ ਦਾ।
ਉਹ ਕਿੱਥੇ ਆ?
ਇਹ ਰੇਲਵਾ ਫਾਟਕ।
ਤੁਹਾਡੇ ਤੋਂ ਲਾਗੋਂ ਇੱਥੋਂ ਅਨੰਦਪੁਰ ਦਾ ਹੈਗਾ ਕੋਈ? ਕੋਈ ਬੰਦਾ ਅਨੰਦਪੁਰ ਸਾਹਿਬ ਦਾ ਹੈਗਾ? ਹੈਗੇ ਭਾਜੀ? ਇਹ ਕਿਹੜੇ ਪਿੰਡ ਦਾ ਦੱਸਣ ਡਿਆ, ਇੱਥੇ ਲਾਗੇ ਆ ਭਾਜੀ?
ਲੋਧੀਪੁਰ।
ਫਿਰ ਕਿੱਥੇ ਸਕੂਲ ਕਿਹੜੇ ਪੜ੍ਹਦਾ ਤੂੰ, ਇਹ ਦੱਸ।
ਪੜ੍ਹਦਾ ਨਹੀਂ ਭਾਈ।
ਹੈਂ?
ਮੈਂ ਤੇ ਖੜਦਾ ਨਾ ਤੇ ਬਾਹਾਂ ਛੱਡਦਾ ਭਾਈ।
ਨਹੀਂ, ਛੱਡ ਦਾਂਗੇ ਤੈਨੂੰ, ਗਾਂਹ ਤੋਂ ਕਰੇਂਗਾ ਕੰਮ?
ਨਹੀਂ ਕਰਾਂਗਾ।
ਇੱਥੇ ਆਪਣਾ।